ਸਾਨੂੰ ਉਧਰ ਘੰਟਾ ਪਹਿਲਾਂ ਖੁਲਾਅ ਮਿਲੀ ਸੀਗੀ ਤੇ ਦੋ ਨੌਜਵਾਨ ਸੀਗੇ ਪੇਂਟ ਕਰਦੇ ਸੀਗੇ ਤੇ ਪੁਰਾਣਾ ਏਡੀ ਦਾ ਦਫਤਰ ਹੈਗਾ ਥੱਲੇ ਪੀਐਨਵੀ ਬੈਂਕ ਆ ਉੱਪਰ ਪੇਂਟ ਕਰਦੇ ਕਿਤੇ ਥੱਲੇ ਡਿੱਗ ਪਏ ਉਹਨਾਂ ਦੇ ਸਿਰ 'ਚ ਜੋ ਹੋਰ ਸੱਟਾਂ ਲੱਗਣ ਕਰਕੇ ਉਹ ਡੈਥ ਹੋ ਵੀ ਸੀ ਨਾਲ ਹਸਪੀਟਲੋਂ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਬ੍ਰਾਡ ਡੈੱਡ ਦੱਸਿਆ ਤੇ ਸਿਵਲ ਹਸਪੀਟਲ ਡੈੱਡ ਬੋਡੀਆਂ ਪਹੁੰਚਾਤੀਆਂ ਨੇ ਇਹ ਕਿਹਾ ਕਿ ਕਿੱਦਾਂ ਹੋਇਆ ਇਹਦਾ ਕਾਰਨ ਹਜੇ ਵੈਰੀਫਾਈ ਕਰਕੇ ਵੀ ਹਾਂ ਵੀ ਕਿਸ ਤਰ੍ਹਾਂ ਹੋਇਆ ਕਿਉਂ ਹੋਇਆ ਇਹ ਸਾਰਾ ਉਹਨਾਂ ਦੇ ਬਿਲਡਿੰਗ ਦੇ ਮਾਲਕ ਤੇ ਠੇਕੇਦਾਰ ਨੂੰ ਤੇ ਇਹਨਾਂ ਨੂੰ ਪਤਾ ਕਰਕੇ ਜੋ ਵੀ ਗਲਤ ਸਾਹਮਣੇ ਆਊਗੀ ਉਹਦੇ ਅਨੁਸਾਰ ਇਹ ਬੰਦੇ ਡੱਥੇ ਜੀ ਦੋ ਬੰਦੇ ਆ ਦੇ ਨਾਂ ਬੰਦੇ ਨਹੀਂ ਹਜੇ ਉਹਨਾਂ ਦਾ ਨਾਂ ਨਹੀਂ ਪਤਾ ਲੱਗਾ ਬੰਦੇ ਪੰਜਾਬੀ ਨੇ ਕਿ ਪ੍ਰਵਾਸੀ ਨੇ ਤੇ ਉਮਰ ਕਿੰਨੀ ਕਿ ਸਾਰਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਕਿਉਂਕਿ ਉਹ ਦੂਸਰਾ ਉਹਨਾਂ ਨੂੰ ਸਿਵਰ ਹਸਪੀਟਲ ਲੈ ਕੇ ਜਾ ਰਿਹਾ ਉਹਨਾਂ ਦੇ ਠੇਕੇਦਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨੰਬਰ ਮਿਲਣ ਗਿਆ ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਗਏ ਸੀ ਉਹ ਸਾਰਾ ਗੱਡੀ ਉਸੇ ਤੋਂ ਹਾਈਟੇ ਚੱਲ ਪੁਛਾ ਲੱਗਿਆ ਕਿ ਪਰਮਿਸ਼ਨ ਮਿਲੀ ਗਈ ਹੈ ਆਪਣੇ ਸਿਕਿਉਰਟੀ ਮੈਜ਼ਰ ਪੂਰੇ ਲਏ ਜਿਉਂਕਿ ਐਨਯੂਚੇਂਜ ਬਾਰੇ ਸਾਰੇ ਸਾਰੇ ਐਨਲਸਿਸ ਕੀਤਾ ਜਾ ਰਿਹਾ ਹੈ